ਡਰੱਗ ਪੈਡਲਰਸ ਜਿਹੜੇ ਆ, ਉਹ ਹੁਣ ਤਾਂ ਸਕੂਲਾਂ ਤੱਕ ਪਹੁੰਚ ਗਏ ਨੇ।
ਹੂੰ।
ਸਕੂਲਾਂ ਦੇ ਵਿੱਚ ਵੀ ਜਿਹੜਾ ਹੈਗਾ ਨਸ਼ਾ ਵਿਕਦਾ ਪਿਆ ਹੈ। ਰਾਜਸਥਾਨ ਦੇ ਵਿੱਚ ਅਫੀਮ ਦੀ ਖੇਤੀ ਅਲਾਉਡ ਹੈ, ਮੱਧ ਪ੍ਰਦੇਸ਼ ਦੇ ਵਿੱਚ ਅਫੀਮ ਦੀ ਖੇਤੀ ਅਲਾਉਡ ਹੈ, ਪਰ ਪੰਜਾਬ 'ਚ ਅਫੀਮ ਦੀ ਖੇਤੀ ਅਲਾਉਡ ਨਹੀਂ ਹੈ।
ਜੀ। ਜੀ।
ਸੋ ਜੇ ਉਹ ਸਾਡੇ ਨਾਲ ਦੀਆਂ ਸਟੇਟਸ ਦੇ ਵਿੱਚ ਉੱਥੇ ਖੇਤੀ ਹੋ ਰਹੀ ਹੈ ਤੇ ਕੀ ਉੱਥੇ ਹੀਰੋਇਨ ਬਣ ਨਹੀਂ ਸਕਦੀ?
ਜੀ।
ਹੀਰੋਇਨ ਬਣਦੀ ਹੈ।
ਜਦੋਂ ਤੋਂ ਆਪਾਂ ਦੇਖਿਆ ਕਿ ਉੜਤਾ ਪੰਜਾਬ ਫਿਲਮ ਆਈ ਸੀਗੀ ਤੇ ਉਦੋਂ ਤਾਂ ਅਕਾਲੀ ਗਵਰਨਮੈਂਟ ਸੀ, ਉਹਨਾਂ ਨੇ ਕਾਫੀ ਇਤਰਾਜ਼ ਵੀ ਕੀਤਾ ਸੀ ਇਸ ਗੱਲ ਦਾ ਕਿ ਪੰਜਾਬ ਨੂੰ ਬ੍ਰਾਂਡ ਕੀਤਾ ਜਾ ਰਿਹਾ, ਤੁਸੀਂ ਪ੍ਰੈਕਟਿਸ ਕਰ ਰਹੇ ਹੋ ਬਾਰਡਰ ਏਰੀਆ ਦੇ ਵਿੱਚ, ਤੇ ਹੁਣ ਆਪਾਂ ਦੇਖ ਰਹੇ ਹਾਂ ਕਿ ਨ- ਭਗਵੰਤ ਮਾਨ ਗਵਰਨਮੈਂਟ ਨਸ਼ਾ ਮੁਕਤੀ ਯਾਤਰਾ ਚਲਾ ਰਹੀ ਹੈ, ਹਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਤੁਹਾਡਾ ਕੀ ਐਕਸਪੀਰੀਅੰਸ ਹੈ ਇਹ ਸਾਰੇ ਸਰਕਾਰੀ ਰਾਮ ਰੌਲੇ ਦੇ ਵਿੱਚ? ਤੁਹਾਡਾ ਕੀ ਹੈ ਐਜ਼ ਅ ਲਾਇਰ, ਕੀ ਹੈ ਪੰਜਾਬ 'ਚ ਨਸ਼ੇ ਦੀ ਸਮੱਸਿਆ ਕਿੱਥੇ ਖੜੀ ਹੈ?
ਉੜਤਾ ਪੰਜਾਬ ਪਿਕਚਰ ਜਿਹੜੀ ਹੈਗੀ ਹੈ, ਉਹ ਗਲਤ ਨਹੀਂ ਹੈਗੀ।
ਹੂੰ
ਜੋ ਗਰਾਸ ਰੂਟ ਲੈਵਲ ਤੇ ਮੇਰਾ ਤਜਰਬਾ ਹੈਗਾ, ਉਹ ਜੋ ਮੈਂ ਕਹਿਣ ਜਾ ਰਹੀ ਹਾਂ, ਹੋ ਸਕਦਾ ਕਿ ਸਰਕਾਰਾਂ ਨੂੰ ਪਸੰਦ ਨਾ ਆਵੇ।
ਜੀ।
ਐਦਾਂ ਕਿੱਦਾਂ ਹੋ ਸਕਦਾ ਹੈ ਕਿ ਸਾਡੇ ਬਾਰਡਰ ਦੇ ਉੱਤੇ ਇੰਨੀ ਫੋਰਸਸ ਲੱਗੀਆਂ ਨੇ ਤੇ ਨਸ਼ਾ ਆ ਰਿਹਾ, ਫਿਰ ਉਹ ਕਾਹਦੀਆਂ ਤਨਖਾਹਾਂ ਲੈ ਰਹੇ ਨੇ?
ਜੀ। ਇਹ ਐਨ ਡੀ ਪੀ ਐਸ ਹੈ ਜਿਵੇਂ ਤੁਸੀਂ ਕਰਦੇ ਹੋ, ਉਹਦੇ 'ਚ ਕੀ ਫਾਲ ਕਰਦਾ, ਕਿਹਨੂੰ ਤੁਸੀਂ ਐਨ ਡੀ ਪੀ ਐਸ ਦੇ ਵਿੱਚ ਕਿਹੜਾ ਪਰਚਾ ਦਰਜ ਹੁੰਦਾ, ਤੇ ਫਿਰ ਉਹ ਕਿਸ ਕਿਸਮ ਦੀ ਹੁਣ ਜਿਹੜੀ ਕਰੰਟ ਸਟੇਟ ਆ, ਹੁਣ ਡੀ ਜੀ ਪੀ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਅਸੀਂ ਇੰਨੇ ਪਰਚੇ ਦਰਜ ਕੀਤੇ, ਉਹ ਐਕਚੁਅਲੀ ਕੀ ਹੁੰਦਾ, ਉਹਦੇ ਨਾਲ ਕੋਈ ਫਰਕ ਪੈਂਦਾ, ਕਿਹੜੇ ਲੋਕ ਉਹਦੇ ਵਿੱਚ ਆਉਂਦੇ ਨੇ, ਕੀ ਉਹਦਾ ਐਕਚੁਅਲੀ ਹੁੰਦਾ, ਐਂਡ ਯੂਜ਼ਰ ਤੱਕ ਗੱਲ ਜਾਂਦੀ ਹੈ?
ਹਾਂਜੀ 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 ਹਾਂਜੀ। ਬਹੁਤ ਸਾਰੇ ਪਰਚੇ ਜਿਹੜੇ ਆ ਉਹ ਸਮਾਲ ਕੁਆਂਟੀਟੀ ਦੇ ਹੀ ਹੁੰਦੇ ਨੇ, ਔਰ ਜਿਹੜੇ ਬੰਦੇ ਐਕਚੁਅਲ ਪੈਡਲਰਸ ਹੈਗੇ ਨੇ, ਡੀਲਰਸ ਹੈਗੇ ਨੇ, ਉਹ ਕਦੀ ਵੀ ਕਾਬੂ ਨਹੀਂ ਆਉਂਦੇ ਹੈਗੇ।
ਹੂੰ।
ਕੋਈ ਕੇਸ ਹੈ,
ਕੀ ਪੁਲਿਸ ਉਹਨਾਂ ਨੂੰ ਫੜਦੀ ਹੋਈ ਨਹੀਂ ਜਾਂ ਕੋਈ ਲੀਗਲ ਲਕੂਨਾ?
ਫੜਦੀ ਹੀ ਨਹੀਂ ਹੈ ਬਹੁਤੀ ਵਾਰੀ।
ਕੁਛ ਕਹਿੰਦੇ ਫੜੇ ਨਹੀਂ ਜਾਂਦੇ, ਕੋਈ ਇੱਥੇ ਤੱਕ ਗੱਲ ਨਹੀਂ ਪਹੁੰਚਦੀ। ਜੇ ਲਾਅ ਆਪਣਾ ਕੰਮ ਕਰੇ, ਹੁਣ ਮੰਨ ਲਓ ਪੁਲਿਸ ਕਹਿ ਰਹੀ ਹੈ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਜੇ ਵਾਕਈ ਉਹਨਾਂ ਨੇ ਦੋਸ਼ੀਆਂ ਲਈ ਤੇ ਕਾਰਵਾਈ ਕਰਨੀ ਹੈ ਤਾਂ ਕੀ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ। ਉਹ ਦੇਖੋ, ਉਹ ਜਿਹੜਾ ਸੈਸ਼ਨ ਟ੍ਰਾਇਲ ਉਹਦਾ ਚੱਲਦਾ ਹੈਗਾ ਔਰ ਉਹਦੇ ਵਿੱਚ ਸਜ਼ਾ ਵੀ ਜਿਹੜੀ ਹੁੰਦੀ ਹੈ ਵੀਹ ਸਾਲ ਦੇ ਆਸ-ਪਾਸ ਹੈਗੀ ਹੈ।
ਜੀ।
ਕਈ ਕੁਝ ਹੋ ਜਾਂਦਾ ਹੈਗਾ।
ਐਕਚੁਅਲੀ ਕੀ ਹੁੰਦਾ, ਮੰਨ ਲਓ ਇਹ ਤਾਂ ਬਿਆਨੀ ਆ, ਦੋ ਦਿਨ ਰੌਲਾ ਪੈ ਗਿਆ, ਸਰਕਾਰ ਕਹਿ ਦੂਗੀ ਪਰਚਾ ਦਰਜ ਹੋ ਗਿਆ, ਪਰ ਬਾਅਦ ਚੋਂ ਫੋਲੋ ਅਪ ਕੀ ਹੁੰਦਾ, ਐਕਚੁਅਲੀ ਰਿਜ਼ਲਟ ਕੀ ਨਿਕਲਦਾ?
ਹਾਂਜੀ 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 ਹਾਂਜੀ।
ਮੰਨ ਲਓ ਜਿਹੜੀ ਦੋ ਹਜ਼ਾਰ ਅਠਾਰਾਂ ਦੀ ਟਰਾਈ।
ਉਹ ਤਾਂ ਦੇਖੋ, ਉਹ ਤਾਂ ਕਾਨੂੰਨ ਨੇ ਜੋ ਕਰਨਾ, ਜੱਜਿਸ ਨੇ ਜੋ ਕਰਨਾ, ਉਹ ਅਲੱਗ ਚੀਜ਼ ਹੈ।
ਹੂੰ ਜੀ। ਜੀ।
ਬੇਸਿਕ ਗਰਾਸ ਰੂਟ ਰਿਐਲਿਟੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੇ ਬਾਰਡਰ ਦੇ ਉੱਤੇ ਇੱਕ ਪਿੰਡ ਹੈਗਾ ਜਿਹਦੇ ਵਿੱਚ ਐਮਐਲਏ ਆਪ ਜਿਹੜਾ ਹੈਗਾ ਪ੍ਰੋਟੈਕਟ ਕਰਦਾ।
ਹੂੰ ਹੂੰ। ਅੱਛਾ।
ਉਸ ਏਰੀਆ ਦੇ ਵਿੱਚ ਕੋਈ ਜਿਹੜਾ ਹੈਗਾ ਲੱਗਣਾ ਵੀ ਨਹੀਂ ਚਾਹੁੰਦਾ ਹੈਗਾ ਐਜ਼ ਏ ਐਸਐਚਓ, ਇੰਨਾ ਮਾੜਾ ਹਾਲ ਹੈਗਾ।
ਅੱਛਾ।
ਸੋ ਮਤਲਬ ਬੜਾ ਹੀ ਜ਼ਿਆਦਾ।
ਤੇ ਉਹ ਸਾਰੇ ਬਾਰਡਰ ਏਰੀਆ ਦੇ ਵਿੱਚ ਜਿਹੜੀ ਲੋਕਾਂ ਦੀ ਇਕਨੋਮੀ ਆ, ਉਹ ਨਸ਼ਾ ਵੇਚਣ ਤੇ ਜਾਂ ਇੱਦਾਂ ਸ਼ਰਾਬ,
ਹਾਂਜੀ, ਹਾਂ, ਸਾਰੀ ਇਕਨੋਮੀ ਨਸ਼ਾ ਵੇਚਣ ਤੇ ਹੈਗੀ ਹੈ।
ਜਿਹੜੇ ਪਰਚੇ ਦਰਜ ਹੁੰਦੇ ਨੇ, ਮੰਨ ਲਓ ਜਦੋਂ ਪ੍ਰੈਸ ਕਾਨਫਰੰਸ 'ਚ ਬੈਠਦੀ ਹੈ ਪੁਲਿਸ ਤਾਂ ਉਹ ਦਿਖਾਉਂਦੀ ਹੈ ਕਿ ਇੰਨੇ ਪਰਚੇ ਦਰਜ ਹੋ ਗਏ। ਹੁਣ ਜਿਹੜੇ ਪਰਚੇ ਦਰਜ ਹੁੰਦੇ ਨੇ, ਇਹਦਾ ਐਕਚੁਅਲੀ ਜਿਹੜੀ ਜਿਹੜੇ ਨਸ਼ੇ ਦੀ ਰੋਕਥਾਮ ਦੇ ਵਿੱਚ ਕੀ ਕੰਟਰੀਬਿਊਸ਼ਨ ਹੈ?
ਮੈਂ ਹੁਣ ਤੁਹਾਨੂੰ ਦੱਸਾਂ ਕਿ ਮੈਂ ਇੱਥੇ ਤੁਹਾਨੂੰ ਕੈਮਰੇ ਤੇ ਦੱਸਾਂਗੀ ਤੇ ਸ਼ਾਇਦ ਸਰਕਾਰਾਂ ਨੂੰ ਹਜ਼ਮ ਨਹੀਂ ਹੋਣੀ ਉਹ ਗੱਲ।
ਜੀ।
ਡੀਆਈਜੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਇੰਨੇ ਬੰਦੇ ਫੜ ਲਏ।
ਜੀ।
ਸਾਡਾ ਇੱਕ ਸਰਪੰਚ ਉਹ ਲਿਸਟ ਲਈ ਫਿਰੇ ਵੀ ਮੈਂ ਡੀਆਈਜੀ ਸਾਹਿਬ ਨੂੰ ਲਿਸਟ ਦੇਣੀ ਹੈ ਵੀ ਆਹ ਬੰਦੇ ਵੇਚਦੇ ਨੇ ਨਸ਼ਾ।
ਜੀ।
ਉਹਨੂੰ ਅੰਦਰ ਜਾਣ ਹੀ ਨਹੀਂ ਦਿੱਤਾ। ਐਸਐਚਓ ਨੇ ਚੁੱਕ ਕੇ ਗੱਡੀ 'ਚ ਪਾਇਆ ਤੇ ਥਾਣੇ ਲੈ ਗਿਆ। ਦੋ ਦਿਨ ਉਹਨੂੰ ਥਾਣੇ ਰੱਖਿਆ, ਤੀਜੇ ਦਿਨ ਉਹਦੀ ਵਾਈਫ, ਕਿਉਂਕਿ ਸਰਪੰਚ ਸੀਗੀ, ਉਹਦੇ ਤੇ ਐਫ ਆਈ ਆਰ ਦਰਜ ਕਰ ਦਿੱਤੀ, ਇਹਦੇ ਤੇ ਵੀ ਕਰ ਦਿੱਤੀ।
ਹੂੰ
ਮਤਲਬ ਉਹ ਤਾਂ ਸੁਣਨਾ ਹੀ ਨਹੀਂ ਚਾਹੁੰਦੇ ਹੈਗੇ।
ਸਰਕਾਰ ਹੁਣ ਕਲੇਮ ਆਪਣੇ ਕਰ ਰਹੀ ਹੈ, ਜੋ ਸਰਕਾਰ ਨਸ਼ਾ ਮੁਕਤੀ ਹੈ, ਹਨਾ?
ਹਾਂਜੀ ਹਾਂਜੀ।
ਤੁਹਾਡਾ ਐਜ਼ ਅ ਪ੍ਰੋਫੈਸ਼ਨਲ ਲਾਇਰ ਤੁਹਾਡਾ ਕੀ ਪੰਜਾਬ ਦੇ ਲੋਕਾਂ ਨੂੰ ਜਾਂ ਸਰਕਾਰ ਨੂੰ ਤੁਹਾਡਾ ਕੀ ਉਹ ਹੈ?
ਦੇਖੋ, ਮੈਂ ਤਾਂ ਕਹਿੰਦੀ ਹਾਂ ਕਿ ਇੰਨਿਆਂ ਚ ਉੱਠੇ ਕੋਈ ਸੂਰਮਾ।
ਜੋ ਜੋ ਸਰਕਾਰ ਕਰ ਰਹੀ ਹੈ, ਜੋ ਕਲੇਮ ਕਰ ਰਹੀ ਹੈ, ਹੁਣ ਅੱਜ ਦੀ ਪੇਪਰ ਦੀ ਮੇਨ ਨਿਊਜ਼ ਵੀ ਇਹੀ ਹੈ, ਹਨਾ?
ਹਾਂਜੀ ਹਾਂਜੀ।
ਤੇ ਇਹ ਤੁਹਾਨੂੰ ਕੀ ਲੱਗਦਾ ਫਿਰ ਇਹ ਸਾਰੀ ਪੀਆਰ ਐਕਸਰਸਾਈਜ਼ ਹੈ?
ਮੈਂ ਕਿਉਂ ਕਹਾਉਣਾ ਚਾਹੁੰਦੇ ਹੋ ਮੇਰੇ ਮੂੰਹ ਤੋਂ?
ਪੰਜਾਹ ਕਿਲੋਮੀਟਰ ਏਰੀਆ ਵਧਾਤਾ ਸੀ ਬੀਐਸਐਫ ਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਫਰਕ ਪਿਆ ਕੋਈ? ਇਹ ਤਰਕ ਉਦੋਂ ਇਹੀ ਦਿੱਤਾ ਗਿਆ ਸੀ ਵੀ ਜਿਹੜਾ ਜਿਹੜੀ ਕ੍ਰਾਸ ਬਾਰਡਰ ਤੋਂ ਟੈਰਰਿਜ਼ਮ ਹੁੰਦਾ ਜਾਂ ਜਿਹੜੀ ਤਸ ਤਸਕਰੀ ਹੁੰਦੀ ਹੈ ਵੀ ਉਹਨੂੰ ਰੋਕਣ ਲਈ।
ਮੈਂ ਤਾਂ ਆਪਣੇ ਅੱਖੀਂ ਕਈ ਪੁਲਿਸ ਆਫੀਸ਼ੀਅਲਸ ਦੇਖੇ ਨੇ, ਵਿਚਾਰੇ ਬੜੇ ਚੰਗੇ ਮੁੰਡੇ, ਚੰਗੇ ਘਰਾਂ ਦੇ, ਐਸਐਚਓ ਸ਼ਿਪ ਕਰਦੇ ਕਰਦੇ ਉਹ ਇਹਨਾਂ ਚੱਕਰਾਂ 'ਚ ਪੈਣ ਲੱਗ ਪੈਂਦੇ ਨੇ।
ਅੱਛਾ ਜੀ। ਹੂੰ ਪਰ ਤੁਹਾਨੂੰ ਕਈ ਵਾਰੀ ਇਹ ਵੀ ਲੱਗਦਾ ਵੀ ਉਹ ਏਰੀਏ ਦੇ ਤੁਸੀਂ ਵਸਨੀਕ ਹੋ, ਮੈਂ ਸਵਾਲ ਤੁਹਾਨੂੰ ਤਾਂ ਪੁੱਛ ਰਿਹਾ ਵੀ ਕਈ ਵਾਰੀ ਇਹ ਵੀ ਲੱਗਦਾ ਕਿ ਬਾਰਡਰ ਏਰੀਆ ਨੂੰ ਬ੍ਰਾਂਡ ਕੀਤਾ ਜਾਂਦਾ ਇਸ ਗੱਲ ਲਈ ਕਿ ਵੀ ਹਾਂ ਵੀ ਉੱਥੇ ਨਸ਼ਾ ਹੈ ਜਾਂ ਉਹਦੇ ਵਿੱਚ ਸੱਚਾਈ ਹੋਈ ਹੈ ਸਾਰੀ?
ਹਾਂਜੀ। ਨਹੀਂ, ਪੰਜਾਹ ਪਰਸੈਂਟ ਸੱਚਾਈ ਤਾਂ ਹੈਗੀ ਹੋਈ ਹੈ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਗੁਰਸ਼ਮਸ਼ੀਰ ਸਿੰਘ। ਇਸ ਵੇਲੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਸੂਬੇ ਦੇ ਵਿੱਚ ਇੱਕ ਨਸ਼ਾ ਮੁਕਤੀ ਮੁਹਿੰਮ ਚਲਾ ਰਹੀ ਹੈ ਤੇ ਕਲੇਮ ਕੀਤਾ ਜਾ ਰਿਹਾ ਹੈ ਕਿ ਸਾਰੇ ਜਿਹੜਾ ਨਸ਼ਾ ਹੈਗਾ ਨੜਿਨਵੇਂ ਪਰਸੈਂਟ ਨਸ਼ਾ ਜਿਹੜਾ ਉਹ ਖਤਮ ਕੀਤਾ ਗਿਆ ਤੇ ਸਹੁੰ ਵੀ ਚੁੱਕੀ ਹੈ ਜੋ ਕੇਜਰੀਵਾਲ ਨੇ ਜਾਂ ਭਗਵੰਤ ਮਾਨ ਨੇ ਜਾਂ ਜਿਹੜੇ ਵੀ ਉਹਨਾਂ ਦੇ ਨੁਮਾਇੰਦੇ ਨੇ। ਤਾਂ ਇਹ ਜਿਹੜਾ ਸਾਰਾ ਇੱਕ ਪਾਸੇ ਸਰਕਾਰ ਦਾ ਪ੍ਰਚਾਰ ਹੈ, ਥਾਂ ਥਾਂ ਤੇ ਅਸੀਂ ਬੋਰਡ ਵੀ ਦੇਖ ਰਹੇ ਹਾਂ, ਜਦੋਂ ਸਵੇਰੇ ਅਖਬਾਰ ਖੋਲ੍ਹਦੇ ਹਾਂ ਵੱਡੇ ਇੱਕ ਪੇਜ ਦਾ ਇਸ਼ਤਿਹਾਰ ਵੀ ਹੁੰਦਾ, ਪਰ ਰਿਐਲਿਟੀ ਦੇ ਵਿੱਚ ਔਨ ਗਰਾਊਂਡ ਸਥਿਤੀ ਕੀ ਹੈ? ਐਨ ਡੀ ਪੀ ਐਸ ਦੇ ਮਾਮਲੇ ਕਿੰਨੇ ਚੱਲ ਰਹੇ ਨੇ, ਕੀ ਸਥਿਤੀ ਹੈ ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ? ਇਸ ਸਾਰੇ ਨੁਕਤੇ ਤੇ ਆਪਾਂ ਅੱਜ ਗੱਲ ਕਰਾਂਗੇ। ਸਾਡੇ ਨਾਲ ਖਾਸ ਮਹਿਮਾਨ ਨੇ ਨਵਜੋਤ ਕੌਰ ਚੱਬਾ ਜੀ, ਐਡਵੋਕੇਟ ਨੇ, ਸੀਨੀਅਰ ਐਡਵੋਕੇਟ ਨੇ, ਪੈਂਤੀ ਵਰਿਆਂ ਤੋਂ ਬਾਰਡਰ ਏਰੀਆ ਦੇ ਵਿੱਚ ਇਹ ਪ੍ਰੈਕਟਿਸ ਕਰ ਰਹੇ ਆ ਤੇ ਖਾਸ ਤੌਰ ਤੇ ਐਨ ਡੀ ਪੀ ਐਸ ਕੇਸਾਂ ਦੇ ਜਿਹੜੇ ਮਾਮਲੇ ਨੇ ਉਹ ਇਹ ਦੇਖ ਰਹੇ ਆ ਕਾਫੀ ਲੰਬੇ ਸਮੇਂ ਤੋਂ। ਤੋਂ ਇਹਨਾਂ ਤੋਂ ਆਪਾਂ ਸਮਝਦੇ ਹਾਂ ਕਿ ਇਹ ਜਿਹੜੀ ਸਾਰੀ ਸਰਕਾਰ ਦਾ ਜਿਹੜਾ ਬਿਆਨੀਆ ਹੈ ਤੇ ਜੋ ਨਸ਼ੇ ਦਾ ਇੱਕ ਪੰਜਾਬ ਨੂੰ ਟੈਗ ਲੱਗਿਆ, ਉਹ 'ਚ ਸੱਚਾਈ ਕਿੰਨੀ ਹੈ, ਪਰਸੈਪਸ਼ਨ ਕਿੰਨੀ ਹੈ, ਰੋਕਥਾਮ ਕਿੰਨੀ ਹੈ, ਕਾਨੂੰਨ ਕਿੰਨਾ ਕੰਮ ਕਰ ਰਿਹਾ, ਕਿਵੇਂ ਕੰਮ ਕਰ ਰਿਹਾ, ਇਹ ਸਾਰੇ ਨੁਕਤੇ ਤੇ ਆਪਾਂ ਨਵਜੋਤ ਕੌਰ ਮੈਡਮ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਮੈਡਮ ਜਦੋਂ ਤੋਂ ਆਪਾਂ ਦੇਖਿਆ ਕਿ ਕੁੜਤਾ ਪੰਜਾਬ ਫਿਲਮ ਆਈ ਸੀਗੀ ਤੇ ਉਦੋਂ ਤਾਂ ਅਕਾਲੀ ਗਵਰਨਮੈਂਟ ਸੀ, ਉਹਨਾਂ ਨੇ ਕਾਫੀ ਇਤਰਾਜ਼ ਵੀ ਕੀਤਾ ਸੀ ਇਸ ਗੱਲ ਦਾ ਕਿ ਪੰਜਾਬ ਨੂੰ ਬ੍ਰਾਂਡ ਕੀਤਾ ਜਾ ਰਿਹਾ, ਤੁਸੀਂ ਪ੍ਰੈਕਟਿਸ ਕਰ ਰਹੇ ਹੋ ਬਾਰਡਰ ਏਰੀਆ ਦੇ ਵਿੱਚ, ਤੇ ਹੁਣ ਆਪਾਂ ਦੇਖ ਰਹੇ ਹਾਂ ਕਿ ਨ ਭਗਵੰਤ ਮਾਨ ਗਵਰਨਮੈਂਟ ਨਸ਼ਾ ਮੁਕਤੀ ਯਾਤਰਾ ਚਲਾ ਰਹੀ ਹੈ, ਹਨਾ?
ਹਾਂਜੀ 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 ਹਾਂਜੀ।
ਤੇ ਤੁਹਾਡਾ ਕੀ ਐਕਸਪੀਰੀਅੰਸ ਹੈ ਇਹ ਸਾਰੇ ਸਰਕਾਰੀ ਰਾਮ ਰੌਲੇ ਦੇ ਵਿੱਚ? ਤੁਹਾਡਾ ਕੀ ਹੈ ਐਜ਼ ਅ ਲਾਇਰ, ਕੀ ਹੈ ਪੰਜਾਬ 'ਚ ਨਸ਼ੇ ਦੀ ਸਮੱਸਿਆ ਕਿੱਥੇ ਖੜੀ ਹੈ?
ਦੇਖੋ, ਮੈਂ ਬਾਰਡਰ ਬੈਲਟ ਅੰਮ੍ਰਿਤਸਰ ਤਰਨਤਾਰਨ ਦੇ ਵਿੱਚ ਪਿਛਲੇ ਤੀਹ ਪੈਂਤੀ ਸਾਲ ਤੋਂ ਕ੍ਰਿਮੀਨਲ ਪ੍ਰੈਕਟਿਸ ਕਰ ਰਹੀ ਹਾਂ।
ਜੀ ਜੀ
ਐਨਡੀਪੀਐਸ ਕੇਸਿਸ ਮੇਰੇ ਸਾਹਮਣੇ ਆਉਂਦੇ ਹੀ ਰਹਿੰਦੇ ਨੇ ਔਰ ਜੋ ਗ੍ਰਾਸ ਰੂਟ ਲੈਵਲ ਤੇ ਮੇਰਾ ਤਜਰਬਾ ਹੈਗਾ, ਉਹ ਜੋ ਮੈਂ ਕਹਿਣ ਜਾ ਰਹੀ ਹਾਂ, ਹੋ ਸਕਦਾ ਕਿ ਸਰਕਾਰਾਂ ਨੂੰ ਉਹ ਪਸੰਦ ਨਾ ਆਵੇ,
ਜੀ ਜੀ
ਕਿਉਂਕਿ ਐਦਾਂ ਕਿੱਦਾਂ ਹੋ ਸਕਦਾ ਹੈ ਕਿ ਸਾਡੇ ਬਾਰਡਰ ਦੇ ਉੱਤੇ ਇੰਨੀ ਫੋਰਸਸ ਲੱਗੀਆਂ ਨੇ ਤੇ ਨਸ਼ਾ ਆ ਰਿਹਾ, ਫਿਰ ਉਹ ਕਾਹਦੀਆਂ ਤਨਖਾਹਾਂ ਲੈ ਰਹੇ ਨੇ?
ਜੀ ਹੂੰ
ਔਰ ਮਤਲਬ ਰਾਜਸਥਾਨ ਦੇ ਵਿੱਚ ਅਫੀਮ ਦੀ ਖੇਤੀ ਅਲਾਉਡ ਹੈ, ਮੱਧ ਪ੍ਰਦੇਸ਼ ਦੇ ਵਿੱਚ ਅਫੀਮ ਦੀ ਖੇਤੀ ਅਲਾਉਡ ਹੈ, ਪਰ ਪੰਜਾਬ 'ਚ ਅਫੀਮ ਦੀ ਖੇਤੀ ਅਲਾਉਡ ਨਹੀਂ ਹੈ।
ਜੀ ਜੀ
ਸਾਡੇ ਪਿੰਡਾਂ ਦੇ ਵਿੱਚ ਕਦੀ ਕਦਾਈ, ਮਤਲਬ ਬਹੁਤ ਪਹਿਲਾਂ ਦੀ ਗੱਲ ਹੈ, ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀ, ਕੋਈ ਕੋਈ ਅਮਲੀ ਹੁੰਦਾ ਸੀ ਤੇ ਉਹਨੂੰ ਕਹਿੰਦੇ ਸੀਗੇ ਕਿ ਇਹ ਅਮਲੀ ਹੈ, ਅਫੀਮ ਖਾਂਦਾ, ਬਾਕੀ ਸਾਰੇ ਨਹੀਂ ਖਾਂਦੇ ਸੀਗੇ।
ਹੂੰ
ਹੁਣ ਇਹ ਹੈਗਾ ਕਿ ਨੱਬੇ ਪਰਸੈਂਟ ਲੋਕੀ ਜਿਹੜੇ ਹੈਗੇ ਆ ਉਹ ਅਮਲ ਦੇ ਉੱਤੇ ਲੱਗੇ ਹੋਏ ਨੇ।
ਹੂੰ
ਸ਼ਰਾਬ ਦੇ ਠੇਕੇ ਸਰਕਾਰ ਹਰ ਸਾਲ ਅਲਾਟ ਕਰਦੀ ਹੈ ਔਰ ਬਹੁਤ ਸਾਰਾ ਰੈਵਨਿਊ ਇਕੱਠਾ ਕਰਦੀ ਹੈ।
ਹੂੰ
ਕਿਉਂ ਦਿੰਦੀ ਹੈ? ਮਤਲਬ ਸਟੇਟ ਨੂੰ ਕੀ ਇੰਨੇ ਪੈਸੇ ਕੀ ਇਹਦੇ ਤੋਂ ਹੀ ਲੈਣੇ ਹੈਗੇ ਨੇ, ਕਿਸੇ ਹੋਰ ਪ੍ਰੋਫੈਸ਼ਨ ਤੋਂ ਲੈ ਲੈਣ।
ਜੀ ਜੀ।
ਅੱਛਾ, ਜਿਹੜਾ ਹੈਗਾ ਓਪੀਅਮ, ਅੱਧਾ ਪੰਜਾਬ ਜੇਲ੍ਹਾਂ ਦੇ ਵਿੱਚ ਭੇਜਿਆ ਹੋਇਆ ਇਹਨਾਂ ਨੇ ਕਹਿ ਕੇ ਕਿ ਇਹਦੇ ਕੋਲ ਦਸ ਗ੍ਰਾਮ ਓਪੀਅਮ, ਇਹਦੇ ਕੋਲ ਅੱਧਾ ਕਿਲੋ ਓਪੀਅਮ, ਇਹਦੇ ਕੋਲ ਕਿਲੋ ਓਪੀਅਮ, ਇਹਦੇ ਕੋਲ ਦੋ ਕਿਲੋ ਓਪੀਅਮ, ਜਦ ਕਿ ਮੱਧ ਪ੍ਰਦੇਸ਼ ਦੇ ਵਿੱਚ ਅਲਾਉਡ ਹੈ, ਤੁਸੀਂ ਭਾਵੇਂ ਦਸ ਕਿਲੋ ਓਪੀਅਮ ਕੈਰੀ ਕਰੀ ਜਾਓ ਜਾਂ ਰਾਜਸਥਾਨ 'ਚ ਕਰੀ ਜਾਓ, ਉਹਨਾਂ ਕੋਲ ਲਾਇਸੈਂਸ ਮਿਲਦੇ ਨੇ।
ਹੂੰ
ਜੇ ਕੋਈ ਖਾਂਦਾ ਤੇ ਉਹ ਕਹਿੰਦਾ ਇਹ ਤਾਂ ਰਾਜਿਆਂ ਦੀ ਖੁਰਾਕ ਹੈ, ਰਾਜੇ ਖਾਂਦੇ ਨੇ।
ਹੂੰ
ਸੋ ਇੰਨਾ ਜ਼ਿਆਦਾ ਗੁੰਝਲਾਂ ਪਾ ਦਿੱਤੀਆਂ ਗਈਆਂ ਨੇ ਪੰਜਾਬੀਆਂ ਦੇ ਵਾਸਤੇ ਕਿ ਵੀ ਪੰਜਾਬੀ ਕਹਿੰਦੇ ਨੇ ਵੀ ਹੁਣ ਸਾਡੇ ਇੱਕ ਸੀਨੀਅਰ ਮੈਂਬਰ ਪਾਰਲੀਮੈਂਟ ਜਾਂ ਜਿਹੜੇ ਹੈਗੇ ਐਮਐਲਏ ਵੀ ਕਈ ਡਿਮਾਂਡ ਕਰਦੇ ਨੇ ਕਿ ਵੀ ਇੱਥੇ ਵੀ ਲਾਇਸੈਂਸ ਸਿਸਟਮ ਸ਼ੁਰੂ ਕਰ ਦਿਓ, ਇੱਥੇ ਵੀ ਅਲਾਉ ਕਰ ਦਿਓ।
ਹੂੰ ਹੂੰ ਜੀ
ਵੀ ਕਿਉਂ?
ਹੂੰ ਡਾਕਟਰ ਧਰਮਵੀਰ ਗਾਂਧੀ ਨੇ ਵਾਰ-ਵਾਰ ਐਲਾਨ ਕੀਤਾ।
ਕਿਉਂਕਿ ਹਾਂਜੀ, ਉਹਨਾਂ ਨੇ ਬਾਰ-ਬਾਰ ਕਿਹਾ ਹੈ ਕਿ ਓਪੀਅਮ ਜਿਹੜੀ ਹੈਗੀ ਹੈ ਉਹ ਸਰੀਰ ਨੂੰ ਇੰਨਾ ਨੁਕਸਾਨ ਨਹੀਂ ਪਹੁੰਚਾਉਂਦੀ ਹੈਗੀ ਜਿੰਨਾ ਹੈਰੋਇਨ ਨੁਕਸਾਨ ਪਹੁੰਚਾਉਂਦੀ ਹੈ।
ਹਾਂ ਜੀ ਜੀ
ਨਸ਼ਾ ਜੇ ਅਸੀਂ ਮੰਨ ਕੇ ਚੱਲੀਏ ਤੇ ਉਹ ਹੈਰੋਇਨ ਜਿਹੜੀ ਹੈ ਉਹ ਬੈਨ ਹੋਣੀ ਚਾਹੀਦੀ ਹੈ, ਉਹ ਬਿਲਕੁਲ ਨਹੀਂ ਆਉਣੀ ਚਾਹੀਦੀ।
ਹੂੰ
ਪਰ ਹੈਰੋਇਨ ਤੁਹਾਨੂੰ ਪਤਾ ਬਣਦੀ ਓਪੀਅਮ ਤੋਂ ਹੀ ਹੈ।
ਹੂੰ
ਓਪੀਅਮ ਦੇ ਉੱਤੇ ਕੋਈ ਕੈਮੀਕਲ ਇਦਾਂ ਦਾ ਟ੍ਰੀਟਮੈਂਟ ਕਰਦੇ ਕਿ ਉਹਦੇ ਤੋਂ ਜਿਹੜਾ ਪਾਊਡਰ ਨਿਕਲਦਾ ਹੈ ਉਹ ਹੈਰੋਇਨ ਬਣ ਜਾਂਦੀ ਹੈਗੀ ਹੈ।
ਜੀ ਜੀ
ਸੋ ਜੇ ਉਹ ਸਾਡੇ ਨਾਲ ਦੀਆਂ ਸਟੇਟਸ ਦੇ ਵਿੱਚ ਉੱਥੇ ਖੇਤੀ ਹੋ ਰਹੀ ਹੈ ਤੇ ਕੀ ਉੱਥੇ ਹੈਰੋਇਨ ਬਣ ਨਹੀਂ ਸਕਦੀ?
ਜੀ ਹੂੰ
ਹੈਰੋਇਨ ਬਣਦੀ ਹੈ। ਅਸੀਂ ਹਰ ਵਾਰੀ ਸਾਰਾ ਨਜ਼ਲਾ, ਸਾਰਾ ਗੁੱਸਾ ਉਧਰ ਬਾਰਡਰ ਪਾਰ ਕੱਢ ਦਿੰਦੇ ਹਾਂ ਵੀ ਉਧਰੋਂ ਆ ਰਿਹਾ ਹੈਗਾ, ਇਹ ਤੇ ਇਧਰੋਂ ਵੀ ਤੇ ਆ ਹੀ ਸਕਦਾ ਹੈਗਾ।
ਤੇ ਹੂੰ ਜੀ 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 ਇੱਕ ਇੱਕ ਤਾਂ ਇਹਦਾ ਇੱਕ ਇੱਕ ਤਾਂ ਇਹਦਾ ਮੈਡੀਕਲ ਪੱਖ ਹੈ, ਹਨਾ, ਵੀ ਮੰਨ ਲਓ ਉਹ ਅਫੀਮ ਦਾ ਇੱਕ ਪੱਖ।
ਹਾਂਜੀ
ਇੱਕ ਮੇਰਾ ਸੀਗਾ ਲੀਗਲ ਪੱਖ ਦੇ ਐਂਗਲ ਤੋਂ, ਜਿਹੜੇ ਐਨ ਡੀ ਪੀ ਐਸ ਹੈ ਜਿਵੇਂ ਤੁਸੀਂ ਕਰਦੇ ਹੋ, ਉਹਦੇ 'ਚ ਕੀ ਫਾਲ ਕਰਦਾ, ਕਿਹਨੂੰ ਤੁਸੀਂ ਐਨ ਡੀ ਪੀ ਐਸ ਦੇ ਵਿੱਚ ਕਿਹੜਾ ਪਰਚਾ ਦਰਜ ਹੁੰਦਾ, ਤੇ ਫਿਰ ਉਹ ਕਿਸ ਕਿਸਮ ਦੀ ਹੁਣ ਜਿਹੜੀ ਕਰੰਟ ਸਟੇਟ ਆ, ਹੁਣ ਡੀ ਜੀ ਪੀ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਅਸੀਂ ਇੰਨੇ ਪਰਚੇ ਦਰਜ ਕੀਤੇ, ਉਹ ਐਕਚੁਅਲੀ ਕੀ ਹੁੰਦਾ, ਉਹਦੇ ਨਾਲ ਕੋਈ ਫਰਕ ਪੈਂਦਾ, ਕਿਹੜੇ ਲੋਕ ਉਹਦੇ ਵਿੱਚ ਆਉਂਦੇ ਨੇ, ਕੀ ਉਹਦਾ ਐਕਚੁਅਲੀ ਹੁੰਦਾ, ਐਂਡ ਯੂਜ਼ਰ ਤੱਕ ਗੱਲ ਜਾਂਦੀ ਹੈ?
ਹਾਂਜੀ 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 ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਜੀ।
ਢਾਈ ਸੌ ਗ੍ਰਾਮ ਹੈਰੋਇਨ ਤੋਂ ਨੀਚੇ ਨੀਚੇ ਜੇ ਕੋਈ ਹੈਗਾ ਤੇ ਉਹ ਸਮਾਲ ਕੁਆਂਟੀਟੀ ਹੈ, ਢਾਈ ਸੌ ਗ੍ਰਾਮ ਤੋਂ ਉੱਪਰ ਜਿਹੜਾ ਹੈਗਾ ਤੇ ਉਹ ਇੰਟਰਮੀਡੀਏਟ ਕੁਆਂਟੀਟੀ ਹੈ ਤੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਆ ਜਾਂਦਾ ਹੈਗਾ।
ਜੀ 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 ਹੂੰ ਹੂੰ
ਸੋ ਬਹੁਤ ਸਾਰੇ ਪਰਚੇ ਜਿਹੜੇ ਆ ਉਹ ਸਮਾਲ ਕੁਆਂਟੀਟੀ ਦੇ ਹੀ ਹੁੰਦੇ ਨੇ, ਔਰ ਜਿਹੜੇ ਬੰਦੇ ਐਕਚੁਅਲ ਪੈਡਲਰਸ ਹੈਗੇ ਨੇ, ਡੀਲਰਸ ਹੈਗੇ ਨੇ, ਉਹ ਕਦੀ ਵੀ ਕਾਬੂ ਨਹੀਂ ਆਉਂਦੇ ਹੈਗੇ।
ਹੂੰ ਜੀ।
ਬਹੁਤ ਘੱਟ, ਵੈਰੀ ਰੇਅਰ ਕੋਈ ਕੇਸ ਹੈ।
ਕੀ ਪੁਲਿਸ ਉਹਨਾਂ ਨੂੰ ਫੜਦੀ ਹੋਈ ਨਹੀਂ ਜਾਂ ਕੋਈ ਲੀਗਲ ਲਕੂਨਾ?
ਫੜਦੀ ਹੀ ਨਹੀਂ ਬਹੁਤੀ ਵਾਰੀ ਤੇ ਫੜਦੀ ਹੀ ਨਹੀਂ ਹੈਗੀ, ਤੇ ਜੇ ਕੋਈ ਫੜਿਆ ਵੀ ਜਾਂਦਾ ਹੈਗਾ ਤੇ ਉਹ ਵੀ ਜਿਹੜਾ ਹੈਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਹੈਗਾ ਕੋਈ ਉਹਦਾ ਕੋਈ ਰਿਫਟ ਕ੍ਰੀਏਟ ਹੋ ਜਾਂਦੀ ਹੈ ਪੁਲਿਸ ਨਾਲ ਤੇ ਫੜਿਆ ਜਾਂਦਾ।
ਅੱਛਾ। ਹੂੰ
ਅਦਰਵਾਈਜ਼ ਸਾਨੂੰ ਵੀ ਪਤਾ ਹੈਗਾ ਕਿ ਕੌਣ ਬੰਦੇ ਹੈਗੇ ਨੇ ਜਿਹੜੇ ਐਕਚੁਅਲ ਕੰਮ ਕਰਦੇ ਆ, ਸਾਰੇ ਸਟੇਟ ਨੂੰ ਵੀ ਪਤਾ ਹੈਗਾ, ਉਹਨਾਂ ਨੂੰ ਕਦੇ ਨਹੀਂ ਫੜਿਆ ਜਾਂਦਾ ਹੈਗਾ।
ਹੂੰ ਹੁਣ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਤੁਹਾਡੇ ਏਰੀਏ 'ਚ ਵੀ ਦੋ ਹਜ਼ਾਰ ਅਠਾਰਾਂ 'ਚ, ਜੇ ਮੈਂ ਗਲਤ ਨਹੀਂ, ਇੱਕ ਹੂਜ ਟ੍ਰੈਜਡੀ ਹੋਈ ਸੀ ਤੇ ਹੁਣ ਮਜੀਠੀ ਏਰੀਏ 'ਚ, ਹੈ ਨਾ?
ਹਾਂਜੀ ਹਾਂਜੀ, ਹੁਣ ਵੀ ਹੋਈ ਹੈ ਜੀ। ਹਾਂ,
ਤੇ ਇਹ ਜਿਹੜਾ ਸਾਰਾ ਮਸਲਾ ਹੁੰਦਾ, ਇਹਦੇ 'ਚ ਲੀਗਲ ਲਾਅ ਕੀ ਕੰਮ ਕਰਦਾ ਆਪਣਾ?
ਦੇਖੋ, ਹੂਚ ਕੇਸਿਸ ਜਿਹੜੇ ਹੈਗੇ, ਨਕਲੀ ਸ਼ਰਾਬ ਜਿਹੜੀ ਬਣਦੀ ਹੈਗੀ ਹੈ, ਉਹ ਮਤਲਬ ਉੜਤਾ ਪੰਜਾਬ ਪਿਕਚਰ ਜਿਹੜੀ ਹੈਗੀ ਹੈ ਉਹ ਗਲਤ ਨਹੀਂ ਹੈਗੀ।
ਜੀ। ਹੂੰ ਹੂੰ
ਪਿੰਡਾਂ ਦੀ ਰਿਐਲਿਟੀ ਤੁਸੀਂ ਜਾ ਕੇ ਵੇਖੋ ਨਾ। ਸਭ ਤੋਂ ਪਹਿਲਾਂ ਤੇ ਮੈਂ ਆਪਣੀ ਜਿਹੜੀ ਐਜੂਕੇਸ਼ਨ ਪ੍ਰਣਾਲੀ ਹੈ ਉਹਨੂੰ ਦੋਸ਼ ਦੇਣਾ ਚਾਹੁੰਦੀ ਹੈਗੀ ਹਾਂ।
ਜੀ।
ਇਸ ਤੋਂ ਪਹਿਲਾਂ ਤੱਕ ਬੱਚੇ ਜਿਹੜੇ ਆ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਜੋ ਪਾਸ ਨਹੀਂ ਹੁੰਦੇ ਸੀਗੇ, ਫੇਲ ਕਰ ਦਿੱਤੇ ਜਾਂਦੇ ਸੀ। ਬੱਚਿਆਂ ਤੇ ਵੀ ਥੋੜਾ ਆਂਦਾ ਸੀਗਾ ਕਿ ਮੈਂ ਪੜ੍ਹਾਈ ਕਰਨੀ, ਮੈਂ ਮਿਹਨਤ ਕਰਨੀ ਹੈ।
ਹੂੰ ਹੂੰ
ਹੁਣ ਕੀ ਹੈਗਾ ਕਿ ਜਿਹੜੀ ਉੱਨੀ ਸੌ ਅਠਾਸੀ ਤੋਂ ਬਾਅਦ ਕੰਪਲਸਰੀ ਐਜੂਕੇਸ਼ਨ ਐਕਟ ਜਦੋਂ ਆਇਆ ਹੈਗਾ, ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਸਾਰੇ ਬੱਚਿਆਂ ਨੂੰ ਰਿਆਇਤੀ ਪਾਸ ਕਰ ਦੇਣਾ, ਕੋਈ ਬੱਚਾ ਫੇਲ ਨਹੀਂ ਹੁੰਦਾ।
ਹਾਂਜੀ, ਉਹ ਗ੍ਰੇਡੇਸ਼ਨ ਕਰਤੀ। ਹਾਂਜੀ। ਹੂੰ <laughs> ਜੀ, ਬਿਲਕੁਲ ਠੀਕ ਹੈ।
ਜਦੋਂ ਬੱਚਿਆਂ ਨੂੰ ਪਤਾ ਕਿ ਮੈਂ ਫੇਲ ਹੀ ਨਹੀਂ ਹੋਣਾ ਤੇ ਉਹ ਪੜ੍ਹਦਾ ਹੀ ਨਹੀਂ ਹੈ।
ਉਹ ਸਕੂਲ ਹੀ ਨਹੀਂ ਆਉਂਦਾ।
ਸੋ ਪਹਿਲੀ ਤੋਂ ਅੱਠਵੀਂ ਤੱਕ ਹੀ ਉਹ ਨੀਂਹ ਜਿਹੜੀ ਹੈ ਮਜ਼ਬੂਤ ਬਣਨੀ ਹੁੰਦੀ ਹੈ ਕਿ ਤੁਹਾਨੂੰ ਸਾਰਾ ਜਿਹੜਾ ਹੈਗਾ ਉਹ ਬੇਸਿਕ ਐਜੂਕੇਸ਼ਨ ਆਉਂਦੀ ਹੈਗੀ, ਜਿਹਦੇ ਚ ਮੈਥਸ ਦੇ ਪਹਾੜੇ ਪੂੜੇ ਆਉਂਦੇ ਆ, ਏ ਬੀ ਸੀ ਆਉਂਦੀ ਹੈ, ਸਾਰਾ ਕੁਝ ਆਉਂਦਾ।
ਹਾਂ। ਹੂੰ ਹੂੰ ਹੂੰ
ਬੱਚੇ ਨੂੰ ਪਤਾ ਮੈਂ ਫੇਲ ਹੀ ਨਹੀਂ ਹੋਣਾ। ਮੇਰੇ ਕੋਲ ਕਈ ਕੇਸਿਸ ਦੇ ਵਿੱਚ ਮੁੰਡੇ ਕਹਿੰਦੇ ਅਸੀਂ ਦਸਵੀਂ ਪਾਸ ਹਾਂ, ਸਾਈਨ ਤੱਕ ਪ੍ਰੋਪਰ ਨਹੀਂ ਕਰਨੇ ਆਉਂਦੇ ਉਹਨਾਂ ਨੂੰ।
ਹੂੰ ਹੂੰ
ਸਾਡੇ ਪਿੰਡਾਂ ਦੇ ਵਿੱਚ ਡਫਰਸ ਕ੍ਰੀਏਟ ਕਰ ਦਿੱਤੇ ਗਏ ਨੇ।
ਹੂੰ ਹੂੰ ਹੂੰ
ਮਤਲਬ ਸਾਡੀ ਐਜੂਕੇਸ਼ਨ ਪ੍ਰਣਾਲੀ ਜਿਹੜੀ ਹੈ, ਅਸੀਂ ਅੰਕੜੇ ਤੇ ਪੂਰੇ ਕਰ ਲਏ ਕਿ ਪੰਜਾਬ ਸਟੇਟ ਜਿਹੜੀ ਫੁੱਲੀ ਲਿਟਰੇਟ ਹੈ ਜੀ, ਸਾਰੇ ਪੜ੍ਹੇ ਨੇ ਇਹਦੇ ਵਿੱਚ, ਪਰ ਉਹਨਾਂ ਦਾ ਵਿਚਾਰਿਆਂ ਦਾ ਬੇਸ ਹੀ ਨਹੀਂ ਹੈਗਾ, ਨੀਂਹ ਕਮਜ਼ੋਰ ਹੋ ਗਈ।
ਹੂੰ ਜੀ। ਹੂੰ ਜੀ।
ਜਦੋਂ ਦਸਵੀਂ ਪੜ੍ਹ ਕੇ ਬੱਚਾ ਬਾਹਰ ਆਉਂਦਾ ਹੈਗਾ, ਨਾ ਤਾਂ ਉਹ ਕਿਸੇ ਕੰਪੀਟੀਸ਼ਨ 'ਚ ਬੈਠ ਸਕਦਾ, ਨਾ ਉਹਨੂੰ ਕੋਈ ਗਵਰਨਮੈਂਟ ਜੌਬ ਮਿਲਦੀ ਹੈਗੀ ਹੈ, ਨਾ ਉਹ ਕੋਈ ਕੰਮ ਕਰ ਸਕਦਾ, ਨਾ ਉਹ ਸਕਿਲਡ ਵਰਕਰ ਹੈਗਾ।
ਹੂੰ
ਉਹ ਦਿਹਾੜੀ ਕਰੇਗਾ, ਜੇ ਦਿਹਾੜੀ ਕਰੇਗਾ ਤੇ ਫਿਰ ਉਹ ਟ੍ਰੈਮਾਡੋਲ ਖਾਏਗਾ, ਨਸ਼ਾ ਕਰੇਗਾ, ਕਿਉਂਕਿ ਦਿਹਾੜੀ ਕਰਨੀ ਔਖੀ ਬੜੀ ਹੈ।
ਜੀ।
ਰੀਜ਼ਨ ਬੀਇੰਗ ਕਿ ਖੁਰਾਕਾਂ ਨਹੀਂ ਹੈਗੀਆਂ।
ਹੂੰ ਬਿਲਕੁਲ ਠੀਕ।
ਜੇ ਖੁਰਾਕਾਂ ਨਹੀਂ ਹੈਗੀਆਂ ਤੇ ਉਹ ਟ੍ਰੈਮਾਡੋਲ ਖਾਏਗਾ, ਫਿਰ ਉਸ ਤੋਂ ਬਾਅਦ ਉਹ ਨਸ਼ੇ ਤੇ ਅਫੀਮ ਖਾਏਗਾ। ਅਫੀਮ ਕਿਉਂਕਿ ਮਹਿੰਗੀ ਬੜੀ ਹੈਗੀ ਹੈ, ਸੋ ਇਸ ਕਰਕੇ ਡਰੱਗ ਪੈਡਲਰਸ ਜਿਹੜੇ ਆ ਉਹ ਹੁਣ ਤਾਂ ਸਕੂਲਾਂ ਤੱਕ ਪਹੁੰਚ ਗਏ ਨੇ।
ਹੂੰ
ਸਕੂਲਾਂ ਦੇ ਵਿੱਚ ਵੀ ਜਿਹੜਾ ਹੈਗਾ ਨਸ਼ਾ ਵਿਕਦਾ ਪਿਆ ਹੈਗਾ।
ਤੇ ਜਿਵੇਂ ਮੰਨ ਲਓ ਇਹ ਹੁਣ ਜਦੋਂ ਹਿਊਜ ਟ੍ਰੈਜਡੀ ਹੁੰਦੀ ਹੈ ਤਾਂ ਉਹਦੇ 'ਚ ਜਿਹੜੀ ਲੀਗਲ ਕਾਰਵਾਈ ਕੀ ਹੁੰਦੀ ਹੈ?
ਹਾਂਜੀ ਹਾਂਜੀ, ਪਰਚਾ ਹੁੰਦਾ ਹੈਗਾ।
ਐਕਸਾਈਜ਼ ਐਕਟ ਦਾ ਪਰਚਾ ਹੁੰਦਾ, ਐਨ ਐਨ ਡੀ ਪੀ ਐਸ ਦਾ ਹੁੰਦਾ, ਫਿਰ ਉਹਦੇ 'ਚ ਬੰਦੇ ਬਾਅਦ ਚੋਂ ਕੁਛ ਕਹਿੰਦੇ ਫੜੇ ਨਹੀਂ ਜਾਂਦੇ, ਕੋਈ ਇੱਥੇ ਤੱਕ ਗੱਲ ਨਹੀਂ ਪਹੁੰਚਦੀ। ਜੇ ਲਾਅ ਆਪਣਾ ਕੰਮ ਕਰੇ, ਹੁਣ ਮੰਨ ਲਓ ਪੁਲਿਸ ਕਹਿ ਰਹੀ ਹੈ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਜੇ ਵਾਕਈ ਉਹਨਾਂ ਨੇ ਦੋਸ਼ੀਆਂ ਲਈ ਤੇ ਕਾਰਵਾਈ ਕਰਨੀ ਹੈ ਤਾਂ ਕੀ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ, ਉਹ ਦੇਖੋ, ਉਹ ਜਿਹੜਾ ਸੈਸ਼ਨ ਟ੍ਰਾਇਲ ਉਹਦਾ ਚੱਲਦਾ ਹੈਗਾ ਔਰ ਉਹਦੇ ਵਿੱਚ ਸਜ਼ਾ ਵੀ ਜਿਹੜੀ ਹੁੰਦੀ ਹੈ ਵੀਹ ਸਾਲ ਦੇ ਆਸ-ਪਾਸ ਹੈਗੀ ਹੈ, ਤੇ ਜਿਹੜਾ ਉਹ ਹੁਣ ਟ੍ਰਾਇਲ ਚੱਲੇਗਾ, ਟ੍ਰਾਇਲ ਦੇ ਵਿੱਚ ਕਈ ਲੈਕੂਨਾਸ ਰਹਿ ਜਾਂਦੇ ਨੇ, ਕਈ ਕੁਝ ਹੋ ਜਾਂਦਾ ਹੈਗਾ।
ਜੀ। ਐਕਚੁਅਲੀ ਕੀ ਹੁੰਦਾ? ਮੰਨ ਲਓ ਇਹ ਤਾਂ ਬਿਆਨੀ ਆ, ਦੋ ਦਿਨ ਰੌਲਾ ਪੈ ਗਿਆ, ਸਰਕਾਰ ਕਹਿ ਦੂਗੀ ਪਰਚਾ ਦਰਜ ਹੋ ਗਿਆ, ਪਰ ਬਾਅਦ ਚੋਂ ਫੋਲੋ ਅਪ ਕੀ ਹੁੰਦਾ, ਐਕਚੁਅਲੀ ਰਿਜ਼ਲਟ ਕੀ ਨਿਕਲਦਾ?
ਹਾਂਜੀ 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 ਹਾਂਜੀ
ਮੰਨ ਲਓ ਜਿਹੜੀ ਦੋ ਹਜ਼ਾਰ ਅਠਾਰਾਂ ਦੀ ਟਰਾਈ।
ਉਹ ਤਾਂ ਦੇਖੋ, ਉਹ ਤਾਂ ਕਾਨੂੰਨ ਨੇ ਜੋ ਕਰਨਾ, ਜੱਜਿਸ ਨੇ ਜੋ ਕਰਨਾ, ਉਹ ਅਲੱਗ ਚੀਜ਼ ਹੈ।
ਹੂੰ ਜੀ ਜੀ
ਬੇਸਿਕ ਗ੍ਰਾਸ ਰੂਟ ਰਿਐਲਿਟੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੇ ਬਾਰਡਰ ਦੇ ਉੱਤੇ ਇੱਕ ਪਿੰਡ ਹੈਗਾ ਜਿਹਦੇ ਵਿੱਚ ਐਮਐਲਏ ਆਪ ਜਿਹੜਾ ਹੈਗਾ ਪ੍ਰੋਟੈਕਟ ਕਰਦਾ ਭੱਠੀਆਂ ਨੂੰ, ਠੀਕ ਹੈ।
ਹੂੰ ਹੂੰ ਅੱਛਾ, ਹੂੰ ਠੀਕ ਹੈ ਜੀ।
ਤੇ ਜੇ ਕੋਈ ਐਸਐਚਓ ਭੱਠੀ ਫੜਦਾ ਹੈਗਾ ਤੇ ਉਹ ਕਹਿੰਦਾ ਜੀ ਆਹ ਫੜ ਮਾਚਿਸ, ਉਹਨਾਂ ਦੀ ਭੱਠੀ ਜਲਾ ਕੇ ਆ ਤੂੰ, ਠੀਕ ਹੈ।
ਹੂੰ ਉਹ
ਉਸ ਏਰੀਆ ਦੇ ਵਿੱਚ ਕੋਈ ਜਿਹੜਾ ਹੈਗਾ ਲੱਗਣਾ ਵੀ ਨਹੀਂ ਚਾਹੁੰਦਾ ਹੈਗਾ ਐਜ਼ ਐਸਐਚਓ, ਇੰਨਾ ਮਾੜਾ ਹਾਲ ਹੈਗਾ।
ਅੱਛਾ।
ਸੋ ਮਤਲਬ ਬੜਾ ਹੀ ਜ਼ਿਆਦਾ।
ਤੇ ਉਹ ਸਾਰੇ ਬਾਰਡਰ ਏਰੀਆ ਦੇ ਵਿੱਚ ਜਿਹੜੀ ਲੋਕਾਂ ਦੀ ਇਕਨੋਮੀ ਆ, ਉਹ ਨਸ਼ਾ ਵੇਚਣ ਤੇ ਜਾਂ ਇਦਾਂ ਸ਼ਰਾਬ।
ਹਾਂਜੀ, ਹਾਂ, ਸਾਰੀ ਇਕਨੋਮੀ ਨਸ਼ਾ ਵੇਚਣ ਤੇ ਹੈਗੀ ਹੈ, ਤੇ ਉਹਦੇ ਵਿੱਚੋਂ ਕੋਈ ਇੱਕ ਅੱਧੀ ਸ਼ਰਾਬ ਜਿਹੜੀ ਹੈ ਉਹ ਉਹਨਾਂ ਨੇ ਜ਼ਿਆਦਾ ਉਹਦੇ 'ਚ ਕੈਮੀਕਲ ਪਾ ਦਿੱਤਾ ਤੇ ਉਹ ਜਿਹੜਾ ਹੈਗਾ ਪੋਇਜ਼ਨਸ ਹੋ ਗਈ ਹੈ।
ਹੂੰ ਜੀ। ਤਾਂ ਇੱਕ ਚੀਜ਼ ਹੋਰ ਸਾਡੇ ਇੱਥੇ ਉਹ ਮੋਡਸ ਆਪਰੈਂਡੀ ਅਸੀਂ ਦੇਖਦੇ ਹਾਂ ਪੁਲਿਸ ਦੀ ਕਿ ਵੱਧ ਤੋਂ ਵੱਧ ਪਰਚੇ ਦਰਜ ਕਰੋ।
ਹਾਂਜੀ,
ਜਿਹੜੇ ਪਰਚੇ ਦਰਜ ਹੁੰਦੇ ਨੇ, ਮੰਨ ਲਓ ਜਦੋਂ ਪ੍ਰੈਸ ਕਾਨਫਰੰਸ 'ਚ ਬੈਠਦੀ ਹੈ ਪੁਲਿਸ ਤਾਂ ਉਹ ਦਿਖਾਉਂਦੀ ਹੈ ਕਿ ਇੰਨੇ ਪਰਚੇ ਦਰਜ ਹੋ ਗਏ। ਹੁਣ ਜਿਹੜੇ ਪਰਚੇ ਦਰਜ ਹੁੰਦੇ ਨੇ, ਇਹਦਾ ਐਕਚੁਅਲੀ ਜਿਹੜੀ ਜਿਹੜੇ ਨਸ਼ੇ ਦੀ ਰੋਕਥਾਮ ਦੇ ਵਿੱਚ ਕੀ ਕੰਟਰੀਬਿਊਸ਼ਨ ਹੈ?
ਮੈਂ ਹੁਣ ਤੁਹਾਨੂੰ ਦੱਸਾਂ ਕਿ ਮੈਂ ਇੱਥੇ ਤੁਹਾਨੂੰ ਕੈਮਰੇ ਤੇ ਦੱਸਾਂਗੀ ਤੇ ਸ਼ਾਇਦ ਸਰਕਾਰਾਂ ਨੂੰ ਹਜ਼ਮ ਨਹੀਂ ਹੋਣੀ ਉਹ ਗੱਲ।
ਜੀ
ਅਸੀਂ ਤੇ ਗ੍ਰਾਸ ਰੂਟ ਲੈਵਲ ਤੇ ਬੈਠੇ ਵੇਖਦੇ ਹਾਂ।
ਜੀ ਜੀ
ਡੀਆਈਜੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਇੰਨੇ ਬੰਦੇ ਫੜ ਲਏ।
ਜੀ
ਸਾਡਾ ਇੱਕ ਸਰਪੰਚ ਉਹ ਲਿਸਟ ਲਈ ਫਿਰੇ ਵੀ ਮੈਂ ਡੀਆਈਜੀ ਸਾਹਿਬ ਨੂੰ ਲਿਸਟ ਦੇਣੀ ਹੈ ਵੀ ਆਹ ਬੰਦੇ ਵੇਚਦੇ ਨੇ ਨਸ਼ਾ।
ਜੀ।
ਉਹਨੂੰ ਅੰਦਰ ਜਾਣ ਹੀ ਨਹੀਂ ਦਿੱਤਾ, ਐਸਐਚਓ ਨੇ ਚੁੱਕ ਕੇ ਗੱਡੀ 'ਚ ਪਾਇਆ ਤੇ ਥਾਣੇ ਲੈ ਗਿਆ। ਦੋ ਦਿਨ ਉਹਨੂੰ ਥਾਣੇ ਰੱਖਿਆ, ਤੀਜੇ ਦਿਨ ਉਹਦੀ ਵਾਈਫ ਕਿਉਂਕਿ ਸਰਪੰਚ ਸੀਗੀ, ਉਹਦੇ ਤੇ ਐਫ ਆਈ ਆਰ ਦਰਜ ਕਰ ਦਿੱਤੀ, ਇਹਦੇ ਤੇ ਵੀ ਕਰ ਦਿੱਤੀ।
ਹੂੰ
ਮਤਲਬ ਉਹ ਤਾਂ ਸੁਣਨਾ ਹੀ ਨਹੀਂ ਚਾਹੁੰਦੇ ਹੈਗੇ ਦੱਸਣਾ।
ਜੀ।
ਉਹ ਇੱਕ ਸਰਕਾਰੀ ਤੰਤਰ ਹੈ, ਹਾਂਜੀ, ਸਭ ਕੁਝ ਹੀ ਰੋਜ਼ੀ ਰੋਜ਼ੀ, ਸਭ ਕੁਝ ਹੀ ਚੰਗਾ ਚੰਗਾ, ਥੱਲੇ ਬਹੁਤ ਕੀੜਾ ਚੱਲ ਰਿਹਾ ਹੈਗਾ, ਬਹੁਤ ਗੰਦ ਪਿਆ ਹੋਇਆ ਹੈ।
ਹੂੰ ਤਾਂ ਤੁਹਾਡੇ ਅਨੁਸਾਰ ਨਸ਼ੇ ਦੀ ਜਿਹੜੀ ਰੋਕਥਾਮ ਹੈ, ਨਸ਼ਾ ਮੁਕਤੀ ਜਿਹੜਾ ਕਲੇਮ ਹੈ, ਹੁਣ ਮੰਨ ਲਓ ਇਹ ਗਵਰਨਮੈਂਟ ਵੀ ਕਲੇਮ ਕਰ ਰਹੀ ਹੈ, ਰਿਐਲਿਟੀ ਦਾ ਸਭ ਨੂੰ ਪਤਾ ਹੈ, ਪਰ ਇਹ ਸਮੱਸਿਆ ਲੀਗਲ ਹੈ, ਸੋਸ਼ਲ ਹੈ, ਇਹ ਮਾਨਸਿਕ ਸਮੱਸਿਆ ਹੈ, ਇਹ ਸਮੱਸਿਆ ਦਾ ਸਮੁੱਚ ਹੂੰ
ਹਾਂਜੀ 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 ਇਹ ਸਮੱਸਿਆ ਸੋਸ਼ਲ ਹੈ, ਸੋਸ਼ਲ ਹੈ ਤੇ ਸਾਡੀ ਐਜੂਕੇਸ਼ਨ ਪ੍ਰਣਾਲੀ ਦਾ ਸਭ ਤੋਂ ਵੱਡਾ ਨੁਕਸ ਹੈ, ਜਿਹੜੇ ਅਸੀਂ ਅੰਕੜੇ ਤੇ ਪੂਰੇ ਕਰ ਲਏ ਕਿ ਸਾਰਾ ਪੰਜਾਬ ਲਿਟਰੇਟ ਹੈਗਾ, ਸਾਰਾ ਪੰਜਾਬ ਪੜ੍ਹਿਆ ਲਿਖਿਆ ਹੈ, ਅੰਕੜੇ ਪੂਰੇ ਹੋ ਗਏ, ਪਰ ਬੱਚੇ ਐਜੂਕੇਸ਼ਨ ਤੋਂ ਬਿਲਕੁਲ ਜਿਹੜੇ ਹੈਗੇ ਆ ਵਿਹੂਣੇ ਹੈਗੇ ਨੇ।
ਜੀ ਹੂੰ ਹੂੰ ਹੂੰ
ਦਸਵੀਂ ਪੜ੍ਹਿਆ ਬੱਚਾ ਵੀ ਜਿਹੜਾ ਹੈਗਾ ਉਹਦੇ ਕੋਲ ਕੋਈ ਸਕਿੱਲ ਨਹੀਂ ਹੈਗਾ ਕਿ ਉਹਨੂੰ ਕੋਈ ਜੌਬ ਮਿਲ ਸਕੇ, ਉਹ ਕਿਸੇ ਚੰਗੇ ਕਾਲਜ 'ਚ ਐਡਮਿਸ਼ਨ ਲੈ ਸਕੇ। ਉਹ ਵਿਚਾਰੇ ਬੱਚੇ ਜਦੋਂ ਵੱਡੇ ਹੁੰਦੇ ਨੇ ਤੇ ਬਹੁਤ ਪ੍ਰਭਾਵ ਹੈਗਾ ਵੈਸਟਰਨ ਮੋਬਾਈਲ ਹਰ ਬੱਚੇ ਦੇ ਹੱਥ ਹੈ, ਹਰ ਬੱਚਾ ਚਾਹੁੰਦਾ ਮੇਰੇ ਕੋਲ ਇੱਕ ਵਧੀਆ ਮੋਟਰਸਾਈਕਲ ਹੋਵੇ, ਵਧੀਆ ਬ੍ਰਾਂਡਡ ਮੈਂ ਕੱਪੜੇ ਪਾਏ ਹੋਣ, ਬ੍ਰਾਂਡਡ ਮੋਬਾਈਲ ਫੜਿਆ ਹੋਵੇ।
ਬਿਲਕੁਲ
ਉਹ ਫਿਰ ਇਹ ਸ਼ਾਰਟਕਟਸ ਹੈਗੇ ਨੇ ਉਹਨਾਂ ਚੀਜ਼ਾਂ ਨੂੰ ਪਾਉਣ ਦੇ।
ਜੀ।
ਫਿਰ ਉਹ ਕੀ ਕਰਦਾ ਕਿ ਉਹ ਭੱਠੀ ਲਾ ਲੈਂਦਾ ਤੇ ਫਿਰ ਉਹ ਨਸ਼ੇ ਵੇਚਦਾ।
ਤੇ ਇਹਦੇ ਵਿੱਚ ਇੱਕ ਬੜਾ ਆਉਂਦਾ ਵੀ ਔਰਤਾਂ ਵੀ ਇਸ ਫੀਲਡ ਦੇ ਵਿੱਚ ਕਾਫੀ ਨੇ, ਤੁਹਾਡਾ ਤਜਰਬਾ ਕੀ ਹੈ?
ਹਾਂਜੀ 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 ਬਿਲਕੁਲ ਜੀ, ਇਹ ਸੋਸ਼ਲ ਪ੍ਰੋਬਲਮ ਹੈਗੀ ਹੈ।
ਹੂੰ ਹੂੰ
ਔਰਤਾਂ ਵੀ ਬਹੁਤ ਇਨਵੋਲਵ ਹੋਣ ਲੱਗ ਪਈਆਂ ਇਹਦੇ ਵਿੱਚ।
ਜੀ ਜੀ ਮੈਂ ਇੱਕ ਚੀਜ਼ ਇਹ ਤੁਹਾਨੂੰ ਪੁੱਛਣੀ ਚਾਹੂੰਗਾ, ਜਿਹੜਾ ਇਸ ਏਰੀਏ ਦੇ ਵਿੱਚ ਜਿਵੇਂ ਹਾਈ ਕੋਰਟ 'ਚ ਅਸੀਂ ਕਈ ਵਾਰੀ ਦੇਖਿਆ ਵੀ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਨਾ ਨਾਈਜੀਰੀਅਨ ਬਹੁਤ ਨੇ, ਨਾਈਜੀਰੀਅਨ ਜਿਹੜੇ ਲੋਕ ਇੱਧਰ ਉੱਧਰਲੇ ਬਾਰਡਰ ਏਰੀਏ ਦੇ ਵਿੱਚ ਕੋਈ ਇੱਦਾਂ ਦੇ ਅਦਰ ਨੈਸ਼ਨੈਲਿਟੀ ਵੀ ਲੋਕ ਨੇ?
ਹਾਂਜੀ, ਹਾਂ, ਨਹੀਂ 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 ਨਹੀਂ, ਉਧਰ ਨਹੀਂ ਹੈਗੇ।
ਹੂੰ
ਨਾਈਜੀਰੀਅਨਸ ਬਹੁਤੇ ਜਿਹੜੇ ਇੱਧਰ ਯੂਨੀਵਰਸਿਟੀਜ਼ ਖੁੱਲੀਆਂ ਹੈਗੀਆਂ ਨੇ ਇੰਟਰਨੈਸ਼ਨਲ, ਉਧਰ ਹੀ ਹੈਗੇ ਨੇ ਬਹੁਤੇ, ਤੇ ਉਧਰ ਉਸ ਬੈਲਟ 'ਚ ਨਹੀਂ ਹੈਗੇ।
ਹੂੰ ਠੀਕ ਹੈ। ਤੇ ਹੁਣ ਸਰਕਾਰ ਤੇ ਸਰਕਾਰ ਹੁਣ ਕਲੇਮ ਆਪਣੇ ਕਰ ਰਹੀ ਹੈ, ਜੋ ਸਰਕਾਰ ਨਸ਼ਾ ਮੁਕਤੀ ਹੈ, ਹਨਾ?
ਹਾਂਜੀ ਹਾਂਜੀ।
ਤੁਹਾਡਾ ਐਜ਼ ਅ ਪ੍ਰੋਫੈਸ਼ਨਲ ਲਾਇਰ ਤੁਹਾਡਾ ਕੀ ਅ, ਪੰਜਾਬ ਦੇ ਲੋਕਾਂ ਨੂੰ ਜਾਂ ਸਰਕਾਰ ਨੂੰ ਤੁਹਾਡਾ ਕੀ ਉਹ ਹੈ?
ਦੇਖੋ, ਮੈਂ ਤਾਂ ਕਹਿੰਦੀ ਹਾਂ ਕਿ ਇੰਨਿਆਂ ਚ ਉੱਠੇ ਕੋਈ ਸੂਰਮਾ ਕੋਈ ਇੱਕ, ਮੈਂ ਆਈ ਆਲਵੇਜ਼ ਵਿਸ਼ ਕਿ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਸੀ, ਇਹੋ ਜਿਹਾ ਕੋਈ ਰਾਜ ਆਵੇ ਕਿ ਸੋਸ਼ਲੀ ਵੀ ਤਰੱਕੀ ਹੋਵੇ, ਇਕਨੋਮਿਕਲੀ ਵੀ ਤਰੱਕੀ ਹੋਵੇ, ਮੈਂਟਲੀ ਵੀ ਤਰੱਕੀ ਹੋਵੇ, ਕੌਮ ਦੀ, ਦੇਸ਼ ਦੀ, ਸਭ ਦੀ ਤਰੱਕੀ ਹੋਵੇ, ਤੇ ਉਹ ਸੋਨੇ ਦੀ ਚਿੜੀਆ ਜਿਹੜੀ ਪੰਜਾਬ ਸੀਗੀ ਉਹ ਦੁਬਾਰਾ ਬਣੇ।
ਹੂੰ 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 ਜੀ।
ਬਹੁਤ ਜ਼ਿਆਦਾ ਘਾਣ ਹੋ ਚੁੱਕਾ ਹੈ।
ਤੇ ਨਸ਼ਾ ਨਸ਼ਾ ਮੁਕਤ ਕਰਨ ਦਾ ਪੰਜਾਬ ਨੂੰ ਕੀ ਨੁਸਖਾ ਹੈ?
ਪਹਿਲਾਂ ਐਜੂਕੇਸ਼ਨ ਅੱਛੀ ਕੀਤੀ ਜਾਵੇ, ਬੱਚਿਆਂ ਨੂੰ ਜੌਬਸ ਦਿੱਤੀਆਂ ਜਾਣ, ਬੱਚੇ ਜਿਹੜੇ ਹੈਗੇ ਚੰਗੇ ਅਹੁਦਿਆਂ ਤੇ ਜਿਹੜਾ ਕੋਈ ਪਹੁੰਚੇਗਾ ਉਹ ਕਿਉਂ ਨਸ਼ਾ ਵੇਚੇਗਾ?
ਹੂੰ ਬੋਲੋ। ਹੂੰ ਹੂੰ
ਐਜੂਕੇਸ਼ਨ ਪ੍ਰਣਾਲੀ ਜਿਹੜੀ ਹੈ ਉਹਨੂੰ ਸੁਧਾਰਿਆ ਜਾਵੇ, ਜਿਹੜੀ ਕੰਪਲਸਰੀ ਐਜੂਕੇਸ਼ਨ ਐਕਟ ਹੈ ਉਹਨੂੰ ਜਿਹੜਾ ਹੈਗਾ ਖਤਮ ਕੀਤਾ ਜਾਵੇ।
ਤੇ ਤੇ ਜੋ ਜੋ ਹੁਣ ਸਰਕਾਰ ਕ- ਜੋ ਜੋ ਸਰਕਾਰ ਕਰ ਰਹੀ ਹੈ, ਜੋ ਕਲੇਮ ਕਰ ਰਹੀ ਆ, ਹੁਣ ਅੱਜ ਦੀ ਪੇਪਰ ਦੀ ਮੇਨ ਨਿਊਜ਼ ਵੀ ਇਹੀ ਹੈ, ਹਨਾ?
ਹਾਂਜੀ ਹਾਂਜੀ।
ਤੇ ਇਹ ਤੁਹਾਨੂੰ ਕੀ ਲੱਗਦਾ ਫਿਰ ਇਹ ਸਾਰੀ ਪੀਆਰ ਐਕਸਰਸਾਈਜ਼ ਹੈ?
ਮੈਂ ਕਿਉਂ ਕਹਾਉਣਾ ਚਾਹੁੰਦੇ ਹੋ ਮੇਰੇ ਮੂੰਹ ਤੋਂ?
ਨਹੀਂ, ਮਤਲਬ ਕਿ ਕਿਉਂਕਿ ਦੇਖੋ ਸਾਰੇ ਕੰਸਰਨ ਨੇ ਪੰਜਾਬ ਲਈ, ਤਾਂ ਸਾਰੇ ਕੰਸਰਨ ਨੇ। ਇਹ ਸਰਕਾਰ ਜਦੋਂ ਆਈ ਸੀ ਤਾਂ ਉਹਦਾ ਬੁਨਿਆਦੀ ਉਹਨਾਂ ਦਾ ਕਹਿਣਾ ਵੀ ਇਹੀ ਸੀ।
ਹਾਂਜੀ ਹਾਂਜੀ ਹਾਂਜੀ
ਦੋ ਹਜ਼ਾਰ ਸਤਾਰਾਂ 'ਚ ਤੁਸੀਂ ਦੇਖਿਆ, ਉਹਦਾ ਤੁਹਾਡੇ ਨੇੜੇ ਏਰੀਏ ਦੇ ਹੀ ਨੇ ਉਹ, ਉਹਨਾਂ ਦੇ ਉੱਤੇ ਸਾਰਾ ਬਲੇਮ ਪਾ ਕੇ ਜਾਂ ਜੋ ਵੀ ਨਸ਼ਾ ਦੇ ਨਸ਼ੇ ਦਾ ਜਿਹੜਾ ਇਸ਼ੂ ਹੈ ਉਹ ਇੱਕ ਪੋਲੀਟੀਕਲ ਇਸ਼ੂ ਰਿਹਾ ਪੰਜਾਬ 'ਚ।
ਹਾਂਜੀ ਹਾਂ ਹਾਂਜੀ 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 ਹਾਂਜੀ।
ਤੇ ਜੇ ਗਵਰਨਮੈਂਟਸ ਨੇ ਪਰਫਾਰਮੈਂਸ ਜੇ ਜੋ ਦੇ ਰਹੀਆਂ ਨੇ ਤਾਂ ਉਹ ਅ, ਉਹ ਤਾਂ ਕੁਐਸਚਨ ਅੰਡਰ ਕੁਐਸਚਨ ਤਾਂ ਆਉਣਾ ਹੀ ਚਾਹੀਦਾ ਉਹ।
ਨਹੀਂ, ਇੱਕ ਚੀਜ਼ ਚੰਗੀ ਹੈ ਸਰਕਾਰ ਦੀ ਕਿ ਇਹਨਾਂ ਨੇ ਸਰਕਾਰੀ ਸਕੂਲਾਂ ਨੂੰ ਕਾਫੀ ਫੰਡਿੰਗ ਕੀਤੀ ਹੈ।
ਹੂੰ ਜੀ। ਹੂੰ
ਸਰਕਾਰੀ ਸਕੂਲਾਂ ਦੇ ਵਿੱਚ ਕੰਪਿਊਟਰਸ ਲੱਗੇ ਨੇ ਜਿਹੜੇ ਪਹਿਲਾਂ ਕਦੀ ਨਹੀਂ ਸੀ ਹੁੰਦੇ।
ਠੀਕ ਹੈ ਜੀ।
ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਹੁਣ ਕਾਫੀ ਜ਼ਿਆਦਾ ਵਧੀਆ ਐਜੂਕੇਸ਼ਨ ਮਿਲ ਰਹੀ ਹੈਗੀ ਹੈ, ਇਹ ਸਰਕਾਰ ਦੀ ਪ੍ਰਾਪਤੀ ਹੈ, ਚੰਗਾ ਹੈ।
ਤੇ ਇੱਕ
ਬਟ ਉਹ ਕੰਪਲਸਰੀ ਐਜੂਕੇਸ਼ਨ ਐਕਟ ਜਿਹੜਾ ਹੈਗਾ ਨਾ, ਜਿਹਦੇ ਨੀਂਹ ਜਦੋਂ ਕਮਜ਼ੋਰ ਹੋ ਜਾਏ, ਤੁਸੀਂ ਉੱਤੇ ਇਮਾਰਤ ਤਿੰਨ ਮੰਜ਼ਿਲਾ ਕਿੱਦਾਂ ਉਸਾਰ ਲਓਗੇ?
ਹੂੰ ਠੀਕ ਹੈ। ਤੇ ਇੱਕ ਮੇਰਾ ਲਾਸਟ ਤੇ ਤੁਹਾਨੂੰ ਇਹ ਪੁੱਛਣਾ ਹੈ ਕਿ ਦੋ ਹਜ਼ਾਰ, ਮੈਂ ਗਲਤ ਨਹੀਂ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਾਂ ਸੋਲਾਂ ਦੇ ਵਿੱਚ ਪੰਜਾਹ ਕਿਲੋਮੀਟਰ ਏਰੀਆ ਵਧਿਆ ਸੀਗਾ ਆਪਣਾ, ਜਦ ਦੋ ਹਜ਼ਾਰ ਬਾਈ 'ਚ, ਸੌਰੀ, ਪੰਜਾਹ ਕਿਲੋਮੀਟਰ ਏਰੀਆ ਵਧਾਤਾ ਸੀ ਬੀ ਐਸ ਐਫ ਦਾ, ਹੈ ਨਾ?
ਹਾਂਜੀ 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 ਹਾਂਜੀ।
ਉਹਦੇ ਨਾਲ ਫਰਕ ਪਿਆ ਕੋਈ? ਇਹ ਤਰਕ ਉਦੋਂ ਇਹੀ ਦਿੱਤਾ ਗਿਆ ਸੀ ਵੀ ਜਿਹੜਾ ਜਿਹੜੀ ਕ੍ਰਾਸ ਬਾਰਡਰ ਤੋਂ ਟੈਰਰਿਜ਼ਮ ਹੁੰਦਾ ਜਾਂ ਜਿਹੜੀ ਤਸ ਤਸਕਰੀ ਹੁੰਦੀ ਹੈ ਵੀ ਉਹਨੂੰ ਰੋਕਣ ਲਈ ਜਿਹੜੀਆਂ ਸੈਂਟਰਲ ਫੋਰਸਿਸ ਨੇ ਤੇ ਜਿਹੜੀ ਸਾਡੀ ਸਟੇਟ ਪੁਲਿਸ ਆ, ਉਹਦੇ ਵਿੱਚ ਤੁਸੀਂ ਕੀ ਸਮਝਦੇ ਹੋ, ਕੋਈ ਕੋਆਰਡੀਨੇਸ਼ਨ ਇਸ ਮਾਮਲੇ 'ਚ ਹੈਗਾ? ਜਾਂ ਇਹ ਵੀ ਬਲੇਮ ਬੜੇ ਲੱਗਦੇ ਨੇ ਕਿ ਉਹ ਆਪ ਵੀ ਅ, ਸਾਡੇ ਮੁਲਾਜ਼ਮ ਰਲੇ ਹੁੰਦੇ ਨੇ, ਚਾਹੇ ਸੈਂਟਰਲ ਫੋਰਸਿਸ ਦੇ ਜਾਂ ਪੰਜਾਬ ਪੁਲਿਸ ਦੇ, ਤਾਂ ਉਹ ਐਕਚੁਅਲੀ ਉਹ ਕਹਾਣੀ ਕੀ ਹੈ ਉੱਥੇ ਬਾਰਡਰ ਏਰੀਆ 'ਚ?
ਮੈਂ ਤਾਂ ਆਪਣੇ ਅੱਖੀਂ ਕਈ ਪੁਲਿਸ ਆਫੀਸ਼ੀਅਲਸ ਦੇਖੇ ਨੇ, ਵਿਚਾਰੇ ਬੜੇ ਚੰਗੇ ਮੁੰਡੇ, ਚੰਗੇ ਘਰਾਂ ਦੇ, ਐਸਐਚਓਸ਼ਿਪ ਕਰਦੇ ਕਰਦੇ ਉਹ ਇਹਨਾਂ ਚੱਕਰਾਂ 'ਚ ਪੈਣ ਲੱਗ ਪੈਂਦੇ ਨੇ, ਪਤਾ ਨਹੀਂ ਕੀ ਚੱਕਰ ਹੈਗਾ।
ਅੱਛਾ ਜੀ। ਹੂੰ ਹੂੰ
ਫਿਰ ਉਹਨਾਂ ਦੀ ਜੌਬ ਤੋਂ ਡਿਸਮਿਸ ਵੀ ਹੋ ਜਾਂਦੇ ਨੇ।
ਜੀ।
ਸੋ ਇਹ ਤਾਂ ਬੜਾ ਕੁਝ ਹੈਗਾ, ਬਹੁਤ ਕੁਝ ਹੈਗਾ।
ਬੜਾ ਕੁਛ ਹੈਗਾ। ਤਾਂ ਇਹਦਾ ਮਤਲਬ ਜੇ ਪੰਜਾਬ ਪੁਲਿਸ ਹੀ ਕਰ ਸਕਦੀ ਹੈ ਇਹ ਕੰਮ, ਕਿ ਇਹ ਜਿਹੜੀ ਪਰਸੈਪਸ਼ਨ ਹੈ ਕਿ ਸੈਂਟਰਲ ਫੋਰਸ
ਨਹੀਂ ਨਹੀਂ, ਸਰਕਾਰਾਂ ਚਾਹੁੰਦੀਆਂ ਤਾਂ ਸਭ ਕੁਝ ਹੋ ਜਾਂਦਾ।
ਹੋ ਜਾਂਦਾ ਹੈ।
ਸਰਕਾਰ ਨੇ ਚਾਹਿਆ ਸੀ ਤੇ ਅੱਤਵਾਦ ਖਤਮ ਹੋ ਗਿਆ ਸੀਗਾ, ਠੀਕ ਹੈ ਨਾ?
ਹੂੰ, ਠੀਕ ਹੈ ਜੀ।
ਸਰਕਾਰ ਚਾਹੇ ਤੇ ਨਸ਼ੇ ਖਤਮ ਹੋ ਸਕਦੇ।
ਨਸ਼ੇ ਵੀ।
ਪੰਜਾਬ ਦੇ ਚਾਰੋਂ ਪਾਸੇ, ਇੱਕ ਪਾਸੇ ਪਾਕਿਸਤਾਨ ਹੈ, ਬਾਰਡਰ ਤੋਂ ਨਸ਼ਾ ਖਤਮ ਕਰਨਾ, ਇੱਕ ਪਾਸੇ ਰਾਜਸਥਾਨ ਹੈ, ਉੱਥੋਂ ਨਸ਼ਾ ਆ ਰਿਹਾ ਹੈਗਾ, ਉਹ ਖਤਮ ਕਰਨਾ ਹੈ, ਹੈ ਨਾ?
ਜੀ ਜੀ ਜੀ। ਬਿਲਕੁਲ ਬਿਲਕੁਲ। ਹੂੰ ਆ ਰਿਹਾ। ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਰਡਰਸ ਤੇ ਸਾਡੇ ਪਤਾ ਹੀ ਹੈ ਨਾ ਸਾਨੂੰ ਕਿਹੜੇ ਕਿਹੜੇ ਹੈ। ਤੇ ਹਾਂਜੀ ਹਾਂਜੀ, ਉਹ ਹੁਣ
ਗੁਜਰਾਤ ਦੀ ਪੋਰਟ ਤੋਂ ਵੀ ਆਉਣ ਲੱਗ ਗਿਆ ਹੁਣ ਤਾਂ। ਹੂੰ ਨਹੀਂ
ਹਾਂ, ਹੁਣ ਉਹ ਪ੍ਰੋਟੈਕਸ਼ਨ ਹੈਗੀ ਹੈ ਤੇ ਕੀ ਕਰ ਸਕਦੇ ਆ ਜੀ।
ਜੀ। ਹੂੰ ਪਰ ਤੁਹਾਨੂੰ ਕਈ ਵਾਰੀ ਇਹ ਵੀ ਲੱਗਦਾ ਵੀ ਉਹ ਏਰੀਏ ਦੇ ਤੁਸੀਂ ਵਸਨੀਕ ਹੋ, ਮੈਂ ਸਵਾਲ ਤੁਹਾਨੂੰ ਤਾਂ ਪੁੱਛ ਰਿਹਾ ਵੀ ਕਈ ਵਾਰੀ ਇਹ ਵੀ ਲੱਗਦਾ ਕਿ ਬਾਰਡਰ ਏਰੀਆ ਨੂੰ ਬ੍ਰਾਂਡ ਕੀਤਾ ਜਾਂਦਾ ਇਸ ਗੱਲ ਲਈ ਕਿ ਵੀ ਹਾਂ ਵੀ ਉੱਥੇ ਨਸ਼ਾ ਹੈ, ਜਾਂ ਉਹਦੇ ਵਿੱਚ ਅ, ਸੱਚਾਈ ਹੋਈ ਹੈ ਸਾਰੀ?
ਹਾਂਜੀ ਹਾਂਜੀ। ਨਹੀਂ, ਪੰਜਾਹ ਪਰਸੈਂਟ ਸੱਚਾਈ ਤਾਂ ਹੈਗੀ ਹੋਈ ਹੈ, ਹੈਗੀ।
ਹੂੰ ਠੀਕ ਹੈ ਜੀ, ਠੀਕ ਹੈ।
ਹਮ।
ਤੇ thank you ਜੀ ਤੁਹਾਡਾ ਬਹੁਤ ਬਹੁਤ।
ਓਕੇ ਜੀ, ਧੰਨਵਾਦ ਜੀ।
ਤੋ ਇਹ ਸਨ ਮੈਡਮ ਨਵਜੋਤ ਕੌਰ ਚੱਬਾ ਜੀ, ਜਿਨ੍ਹਾਂ ਦੇ ਨਾਲ ਆਪਾਂ ਜੋ ਨਸ਼ਾ ਮੁਕਤੀ ਮੁਹਿੰਮ ਸਰਕਾਰ ਦੀ ਚੱਲ ਰਹੀ ਹੈ ਤੇ ਜੋ ਇਹਨਾਂ ਦਾ ਪ੍ਰੈਕਟੀਕਲ ਐਕਸਪੀਰੀਅੰਸ ਹੈ ਬਤੌਰ ਕ੍ਰਿਮੀਨਲ ਲਾਇਰ, ਉਹਦੇ ਬਾਰੇ ਵਿਚਾਰ ਚਰਚਾ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।